ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨਯੋਗ 사త్సੰਗਤ ਜੀਓ ਆਪ ਜਿਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ ਜਦੋਂ ਸਤਿਗੁਰੂ ਜੀ 25 ਫੱਗਣ 1688 ਬਿਕਰਮੀ ਦੇ ਨਗਰ ਵਿੱਚ ਪਹੁੰਚੇ ਆ ਬਾਬਾ ਸੂਰਤੀਆ ਜੀ ਦੇ ਗ੍ਰਹਿ ਵਿਖੇ ਨਿਵਾਸ ਕੀਤਾ ਉਸ ਤੋਂ ਪ੍ਰੰਤ ਇਸ ਪਾਵਨ ਸਥਾਨ ਤੇ ਜਿੱਥੇ ਉੱਚੀ ਥੇ ਹੋਇਆ ਕਰਦੀ ਸੀ ਸਤਿਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸਨ ਜਦਸਵੇਲੇ ਇੱਥੇ ਪਹੁੰਚੇ ਘੋੜਾ ਬੰਨਣ ਵਾਸਤੇ ਕਿਸੇ ਮਾਈ ਤੋਂ ਥਾਂ ਦੀ ਮੰਗ ਕੀਤੀ ਪੁੱਛਿਆ ਤੇ ਮਾਈ ਨੇ ਇੱਕ ਥੀਲਾ ਜਿਹੜਾ ਸੀ ਉਹ ਸਤਿਗੁਰਾ ਜੀ ਨੂੰ ਦੇਦਿਆ ਹੋਇਆ ਕਿਹਾ ਕਿ ਲਓ ਜੀ ਇਸ ਦੇ ਨਾਲ ਘੋੜਾ ਬੰਨ ਲਓ ਸਤਿਗੁਰੂ ਜੀ ਨੇ ਉਹ ਥੀਲਾ ਗੱਟ ਕਰਕੇ ਉਸ ਥੀਲੇ ਨਾਲ ਘੋੜਾ ਬੰਨਿਆ ਔਰ ਉਹ ਜਿਹੜਾ ਥੀਲਾ ਸੀ ਸਮਾਪਾ ਕਰਕੇ ਹਰਾ ਹੋ ਗਿਆ ਜਿਸ਼ ਦੇ ਦਰਸ਼ਨ ਆਪ ਜੀ ਥੱਲੇ ਲੰਗਰ ਹਾਲ ਦੇ ਵਿੱਚ ਕਰ ਸਕਦੇ ਹਾਂ ਸੋ ਇੱਥੇ ਸਤਿਗੁਰੂ ਜੀ 45 ਦਿਨ ਬਰਾਜ ਦੇ ਰਹੇ ਨੇ ਇੱਥੇ ਹੀ ਇਲਾਕੇ ਦੀਆਂ ਸੰਗਤਾਂ ਜੁੜਿਆ ਕਰਦੀਆਂ ਸਨ ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਸਤਨੂ ਨਾਮ ਬਾਣੀ ਦਾ ਫੇਸਬੁਕਸ ਕਰਕੇ ਕਰਤਾਰਥ ਕਰਿਆ ਕਰਦੇ ਸਨ ਇਸ ਪਾਵਨ ਸਥਾਨ ਤੇ ਹੀ ਉਹ ਪਾਵਨ ਚੋਲਾ ਜਿਸ ਨੂੰ ਸਤਿਗੁਰੂ ਜੀ ਨੇ ਪਾ ਕਰਕੇ ਗਵਾਲੀਅਰ ਦੇ ਕਿਲੇ 'ਚੋਂ ਬਵੰਜਾ ਰਾਜੇ ਰਹਾ ਕਰਾਇਸ਼ਣ ਉਹ ਪਾਵਨ ਚੋਲਾ ਇੱਕ ਪੌਥੀ ਸਾਹਿਬ ਜਿਸ ਦਾ ਤਤਕਰਾ ਸੁਨਹਿਰੀ ਅਖਰਾ ਵਿੱਚ ਹੈ ਜਿਸ ਤੋਂ ਸਤਗੁਰੂ ਜੀ ਆਪ ਨੇ ਨਾਮ ਕਰਿਆ ਕਰਦੇ ਸਨ ਔਰ ਇੱਕ ਚਰਨ ਦਾ ਜੋੜਾ ਜੋ ਕਿ ਇਸ ਪਾਵਨ ਅਸਥਾਨ ਤੇ ਦਰਬਾਰ ਸਾਹਿਬ ਦੇ ਸੰਕਾਂ ਦੇ ਦਰਸ਼ਨਾਂ ਵਾਸਤੇ ਸੋ ਸੋਵਿਤ ਹੈ ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਪਾਵਨ ਅਸਥਾਨ ਹੈ ਤਾਂ ਤਾਂ ਸਤਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਾਰਾ ਸਤਗੁਰ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਹੈ ਬੇਅੰਤ ਸੰਗਤਾਂ ਬੰਦੀ ਛੋੜ ਦਿਵਸ ਤੇ ਇਹਨਾਂ ਪਾਵਨ ਸਥਾਨਾਂ ਤੇ ਨਸਤਕ ਨਤਮਸਤਕ ਹੁੰਦੀਆਂ ਨੇ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਸੋ ਦਾਸ ਭਾਈ ਮਨਜੀਤ ਸਿੰਘ ਜੀ ਜੋ ਕਿ ਇਹਨਾਂ ਗੁਰੂ ਘਰ ਦੇ ਵਿੱਚ ਸੇਵਾਦਾਰ ਹੈ ਸੋ ਦਾਸ ਵੱਲੋਂ ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ